ਮੇਰਾ ਨਾਮ ਹਰਸ਼ਪ੍ਰੀਤ ਕੌਰ ਆ। ਮੈਂ ਪਿੰਡ ਮਲਕ ਦੀ ਰਹਿਣ ਵਾਲੀ ਹਾਂ ਤੇ ਮੈਂ ਸਟੱਡੀ ਕਰਦੀ ਹਾਂ। ਪਰਿਵਾਰ 'ਚ ਮੇਰੇ ਮੰਮਾ ਤੇ ਦਾਦੀ ਤੇ ਇੱਕ ਸਿਸਟਰ ਨੇ। ਪਿਤਾ ਜੀ ਦੀ 6 ਸਾਲ ਪਹਿਲਾਂ ਡੈਥ ਹੋ ਗਈ ਸੀਗੀ ਤੇ ਡੈਥ ਹੋਣ ਤੋਂ ਬਾਅਦ ਮੇਰੇ ਮਦਰ ਸਕੂਲ ਵਿੱਚ ਕੇਅਰ ਟੇਕਰ ਨੇ ਤੇ ਮੇਰੀ ਸਿਸਟਰ ਪਲੱਸ 2 ਕੰਪਲੀਟ ਕਰ ਚੁੱਕੀ ਹੈ। ਪਲੱਸ 2 ਕੰਪਲੀਟ ਕਰਕੇ ਹੁਣ ਉਹ ਘਰੇ ਹੀ ਰਹਿੰਦੀ ਹੈ, ਘਰ ਦਾ ਕੰਮ ਕਰਦੀ ਹੈ। ਨਹੀਂ, ਬਹੁਤ ਮੁਸ਼ਕਿਲ ਨਾਲ ਹੁੰਦਾ ਵਾ ਜੀ। ਮੇਰੀ ਮਦਰ ਦੀ ਸੈਲਰੀ ਵੀ ਬਹੁਤ ਥੋੜ੍ਹੀ ਆ। ਸਟੱਡੀ ਕਰੂੰਗੀ, ਮੈਂ ਬਣਨਾ ਚਾਹੁੰਦੀ ਹਾਂ ਕੁਛ ਨਾ ਕੁਛ, ਫਿਰ ਮੈਂ ਆਪਣੇ ਪਰਿਵਾਰ ਦਾ ਵੀ ਗੁਜ਼ਾਰਾ ਕਰ ਸਕਾਂ। ਇਹ ਪਲੱਸ 2 ਕਰਕੇ ਤੇ OT ਦਾ ਡਿਪਲੋਮਾ ਮੈਂ ਕਰਦੀ ਪਈ ਸੀਗੀ। ਅੱਧੀ ਫੀਸ ਮੇਰੇ ਕੁਝ ਰਿਸ਼ਤੇਦਾਰਾਂ ਨੇ ਦਿੱਤੀ ਤੇ ਮੈਂ ਫਿਰ ਮੇਰੀ ਮੈਮ ਨਾਲ ਕੰਟੈਕਟ ਹੋਇਆ। ਮੈਮ ਨੇ ਸਾਨੂੰ khalsa aid ਬਾਰੇ ਦੱਸਿਆ ਤੇ ਸਾਡੀ 10,000 ਰੁਪਇਆ ਫੀਸ khalsa aid ਨੇ ਭਰੀ। ਇਸ ਸਮੇਂ ਮੈਂ OT ਦਾ ਡਿਪਲੋਮਾ ਕਲੀਅਰ ਕਰ ਚੁੱਕੀ ਹਾਂ ਤੇ ਇਸ ਤੋਂ ਅੱਗੇ ਸਟੱਡੀ ਕਰਨਾ ਚਾਹੁੰਦੀ ਹਾਂ। ਇਹ ਬਹੁਤ ਵਧੀਆ ਸੰਸਥਾ ਓਪਨ ਕੀਤੀ ਆ। ਮੈਂ ਅਗਾਂਹ ਇਹ ਦੱਸਣਾ ਚਾਹੁੰਦੀ ਹਾਂ ਵੀ ਸਰ ਦੀ ਮਦਦ ਹੋਵੇ, ਜਿਹੜੇ ਗਰੀਬ ਘਰ ਤੋਂ ਆ ਉਹਨਾਂ ਦੀ ਹੈਲਪ ਕਰਦੇ ਨੇ। ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ khalsa aid ਦਾ।